ਬਹੁਤ ਬਹੁਤ ਧੰਨਵਾਦ ਰਿਚਮੰਡ ਵੈਨਕੂਵਰ ਕਬੱਡੀ ਕਲੱਬ ਵੱਲੋਂ ਸਾਂਝੇ ਤੌਰ ਤੇ। ਅਗਲੀ ਕਬੱਡੀ ਰੁਪਿੰਦਰ ਦੀ ਪੈਂਦੀ ਹੈ। ਰੁਪਿੰਦਰ, ਰੁਪਿੰਦਰ ਦੋਦੇ ਵਾਲਾ ਆ, ਬੜਾ ਕਮਾਲ ਕਰਨ ਵਾਲਾ ਮੁੰਡਾ। ਦੇਖਦੇ ਵੀ ਕਰਾਊ ਬਹਿ ਬਹਿ ਆ, ਦੇਖਦੇ ਵੀ ਦੂਸਰੇ ਪਾਸੇ ਆਵੇ ਦੁੱਲਾ ਰਾਜਪੂਤ, ਹੁਣ ਫਿਰ ਕੋਸ਼ਿਸ਼ ਕਰਦਾ ਡੱਕਣ ਦੀ, ਵੱਜਦੀਆਂ ਖਿੱਚਾਂ ਕਬੱਡੀ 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 ਹੋਈ ਪਈ ਤੇ
ਦੋਦੇ ਵਾਲਾ ਰੁਪਿੰਦਰ ਇਹ ਜ਼ਿਲ੍ਹੇ ਮੁਕਤਸਰ ਤੋਂ ਚੱਲ ਕੇ ਆਇਆ ਹੈ, ਇਹ ਚਾਲੀ ਮੁਕਤਿਆਂ ਦੀ ਧਰਤੀ ਤੋਂ ਆਇਆ। ਆ ਦੋਦੇ ਵਾਲਾ ਰੁਪਿੰਦਰ ਹਲਕਾ ਜਿਹਾ ਝੁਕਿਆ ਹੋਇਆ। ਲਾਲੀ ਢੇਸੀ ਫਰੰਟ ਕਬੱਡੀ ਕਲੱਬ ਕੈਲਗਰੀ, ਮੇਜਰ ਬਰਾੜ ਦੀ, ਜਲੰਧਰ ਸਿੱਧੂ ਦੀ, ਜਸਪਾਲ ਭੰਡਾਲ ਦੀ, ਗੈਰੀ ਭੰਡਾਲ ਦੀ, ਪਰ ਬੇਨੜੇ ਵਾਲਾ ਨਿੰਦੀ ਕਿ ਜੱਟ।
ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ ਹੈ। ਰੁਪਿੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸ਼ਰਨੇ ਦਾ ਜ਼ਿਲ੍ਹਾ ਫਰੀਦਕੋਟ ਹੈ, ਰੁਪਿੰਦਰ ਦਾ ਮੁਕਤਸਰ ਹੈ, ਲਾਗੇ ਲਾਗੇ ਪਿੰਡ ਨੇ। ਲਓ ਖੇਡ ਮੈਦਾਨ ਦੇ ਵਿੱਚ ਰੁਪਿੰਦਰ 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 ਤੇ ਸ਼ਰਨੇ ਦੀ ਟੱਕਰ ਟੱਕਰ ਟੱਕਰ, ਪਰ ਰੁਪਿੰਦਰ ਮੇਰੇ ਵੀਰੋ ਇਸ ਸਮੇਂ ਪੁਆਇੰਟ।
ਧੰਨਵਾਦ। ਇਧਰ ਅਗਲੀ ਰੇਡ ਆ ਦੋਦੇ ਵਾਲਾ ਰੁਪਿੰਦਰ ਆ ਖੇਡ ਮੈਦਾਨ ਦੇ ਵਿੱਚ। ਹੁਣ ਚਾਰਾਂ ਵਿੱਚੋਂ ਕੌਣ? ਹਰੀਕੇ ਦਾ ਵਿੱਕੀ ਸ਼ਰਨੇ ਦੇ ਨਾਲ ਮੁਕਾਬਲਾ, ਪਰ ਪੁਆਇੰਟ ਆ ਜਿਹੜਾ ਉਹ ਰੁਪਿੰਦਰ ਦਾ ਮੈਚ ਹੈ।
ਲਓ ਕਬੱਡੀ ਪਾਉਣ ਦੇ ਵਾਸਤੇ ਰੁਪਿੰਦਰ ਦੋਦੇ ਵਾਲਾ ਵਾਧਾ ਹੋਇਆ ਕਬੱਡੀ ਖਿਡਾਰੀ ਪਈ ਫਿਰ ਰੇਡ। ਮੈਚ ਟੌਪ ਦਾ ਖੇਡਿਆ ਜਾ ਰਿਹਾ, ਇੱਕ ਇੱਕ ਨੰਬਰ ਕੀਮਤੀ, ਕਿਹਦੀ ਹਿੱਕ ਦੇ ਵਿੱਚ ਵੱਜੂਗਾ? ਆ ਡੱਗੋ ਵਾਲਾ, ਡੱਗੋ ਵਾਲਾ ਸ਼ਰਨਾ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਕੋਟਕਪੂਰੇ ਦਾ ਏਰੀਆ। ਕਬੱਡੀ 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 ਕਬੱਡੀ, ਹਾ ਹਾ।
ਡੱਗੋ ਵਾਲਾ ਸ਼ਰਨਾ।